ਠੀਕ ਹੋ ਪਿੰਦਰੀ ਬਾਈ? ਕੈਨੇਡਾ ਵਾਲਿਓ ਤੁਸੀਂ ਠੀਕ ਹੋ? ਆਓ ਬੈਲੀਆਂ ਦਾ ਪਿੰਡ ਪਿੰਡ ਨਵਾਂ ਪਿੰਡ ਜੱਟ ਦਾ। ਆਓ ਬੈਲ ਪੁਣੇ ਵਿੱਚ ਆਇਆ ਮੁੱਢੋਂ ਨਾਮ ਖੱਟ ਦਾ। ਆਓ ਬੈਲੀਆਂ ਦਾ ਪਿੰਡ ਪਿੰਡ ਬੈਲ ਪੁਣੇ ਵਿੱਚ ਆਇਆ ਚੀਮਾ ਜੋਬ ਨਹੀਂ ਦੂਜਾ ਨਾਮ ਆ ਪਟਾਲ ਦਾ। ਦਿਲ ਕਿੱਥੋਂ ਲੈ ਕੇ ਆਏ, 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 ਦਿਲ ਕਿੱਥੋਂ ਲੈ ਕੇ ਆਏ ਜੱਟ ਨਾਲ ਦਾ। ਲਓ ਜੀ ਮਾਤਾ ਜੀ, ਹੁਣ ਤੁਹਾਡੀ ਫਰਮਾਇਸ਼। ਆਓ ਮੈਂ ਤਾਂ ਜਾਵਾਂ ਜਿੱਥੇ ਮੇਲੇ ਦਾ ਮਾਹੌਲ। ਕਬੱਡੀ ਕੱਪ, ਹਾਂਜੀ, ਅਠਾਈ ਤਰੀਕ ਨੂੰ ਸਾਡਾ ਕਬੱਡੀ ਕੱਪ ਹੈ ਜੀ। ਪਿੰਦਰੀ ਬਾਈ ਹੁਣੇ ਰਲ ਕੇ ਕਰਵਾ ਰਹੇ ਜੀ ਸਾਰੇ ਸਾਡੇ ਵੱਡੇ ਭਰਾ। ਸੋ ਅਠਾਈ ਤਰੀਕ ਨੂੰ ਖੁੱਲੇ ਸੱਦੇ ਆ। ਹਾਰਲੇ ਡੇਵਿਡਸਨ ਮੋਟਰਸਾਈਕਲ ਆ ਵੈਸਟਾਂ ਨੂੰ, ਤੇ ਪਹਿਲਾ ਨਾਮ ਤਿੰਨ ਲੱਖ ਆ, ਦੂਜਾ ਦੋ ਲੱਖ ਆ। ਸਾਰੇ ਜ਼ਰੂਰ ਪਹੁੰਚਿਓ। ਕਿੰਨਾ? ਪਹਿਲਾ ਢਾਈ, ਦੂਜਾ ਦੋ। ਤੇ ਚਾਰ ਕਲੱਬਾਂ ਨੇ ਖੇਡਣਾ ਜੀ, ਹਰਿਆਣਾ, ਮਾਝਾ, ਦੁਆਬਾ ਤੇ ਮਾਲਵਾ।